ਗੰਦੇ ਪਾਣੀ ਦੇ ਖੜੇ ਹੋਣ ਕਾਰਨ ਮੋਗਾ ਦੇ ਵਾਰਡ ਨੰਬਰ ਬੱਤੀ ਅਤੇ ਚੌਂਤੀ ਦੇ ਵਸਨੀਕਾਂ ਨੂੰ ਹੋ ਰਹੀਆਂ ਨੇ ਕਾਫੀ ਮੁਸ਼ਕਲਾਂ। ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਕਾਫੀ ਮੁਸ਼ਕਲਾਂ ਦਾ। ਪਿਛਲੇ ਇੱਕ ਮਹੀਨੇ ਤੋਂ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਗਰਮੀਆਂ ਵਿੱਚ ਗੰਦੇ ਪਾਣੀ ਹੋਣ ਕਾਰਨ ਹੋਣ ਵਾਲੀਆਂ ਬਿਮਾਰੀਆਂ ਕਾਰਨ ਇਲਾਕਾ ਨਿਵਾਸੀਆਂ ਨੂੰ ਹੋ ਰਹੀਆਂ ਨੇ ਮੁਸ਼ਕਲਾਂ। ਵਾਰਡ ਨੰਬਰ ਬੱਤੀ ਅਤੇ ਚੌਂਤੀ ਦੇ ਕੌਂਸਲਰਾਂ ਨੂੰ ਨੇ ਕਿਹਾ ਕਿ ਉਹਨਾਂ ਨੇ ਇਸ ਬਾਰੇ ਵਿਭਾਗ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਸੂਚਿਤ ਵੀ ਕੀਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ ਕਿ ਆ ਰਹੀ ਹੈ। ਗਰਮੀਆਂ ਦਾ ਮੌਸਮ ਹੈ ਤੇ ਮੌਸਮ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਆਮ ਹੋ ਜਾਂਦੀਆਂ ਨੇ, ਖਾਸ ਕਰਕੇ ਇਸ ਵਿੱਚ ਉਲਟੀਆਂ, ਅਤੇ ਡਾਕਟਰ ਆਲੇ ਦੁਆਲੇ ਨੂੰ ਸਾਫ਼ ਰੱਖਣ ਲਈ ਸਲਾਹ ਦਿੰਦਾ ਹੈ ਜੋ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ। ਜੇਕਰ ਤੁਹਾਡੇ ਘਰ ਦੇ ਅੰਦਰ ਗੰਦਾ ਸੀਵਰੇਜ ਦਾ ਪਾਣੀ ਇਕੱਠਾ ਹੋ ਜਾਂਦਾ ਹੈ ਤਾਂ ਬਿਮਾਰੀਆਂ ਜ਼ਰੂਰ ਤੁਹਾਡੇ ਘਰ ਕਰ ਲੈਂਦੀਆਂ ਹਨ। ਤਾਂ ਇਹ ਤਸਵੀਰਾਂ ਨੇ ਦਿਖਾ ਰਹੇ ਹਾਂ ਮੋਗਾ ਦੇ ਵਾਰਡ ਨੰਬਰ ਬੱਤੀ ਅਤੇ ਚੌਂਤੀ ਵਿੱਚ, ਜਿੱਥੇ ਸੀਵਰੇਜ ਪਾਈਪ ਪਾਈਪਿੰਗ ਦੀ ਲੀਕੇਜ ਹੋਣ ਕਾਰਨ ਪਿਛਲੇ ਇੱਕ ਮਹੀਨੇ ਤੋਂ ਸੜਕਾਂ ਤੋਂ ਗੰਦਾ ਪਾਣੀ, ਸੀਵਰੇਜ ਦਾ ਪਾਣੀ ਇਕੱਠਾ ਹੋ ਰਿਹਾ ਹੈ ਤੇ ਜੋ ਕਿ ਘਰਾਂ ਦੇ ਅੰਦਰ ਆ ਗਿਆ ਹੈ ਤੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਜਦੋਂ ਉਹਨਾਂ ਨੇ ਉਹਨਾਂ ਨੂੰ ਮੁਹੱਲਾ ਵਾਸੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਐਮ ਸੀ ਸਭ ਐਮ ਸੀ ਅਤੇ ਹੋਰ ਵਾਰਡਾਂ ਦੇ ਜਿਹੜੇ ਐਮ ਸੀ ਉਹਨਾਂ ਨਾਲ ਸੂਚਿਤ ਕੀਤਾ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇੱਕ ਪਿਛਲੇ ਇੱਕ ਪਿਛਲੇ ਇੱਕ ਮਹੀਨੇ ਤੋਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ।